ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮਤਿ ਦੇ ਅਨੁਸਾਰ ਗੁਰੂ ਘਰ ਦੇ ਵਿੱਚ ਆਉਣਾ ਤੇ ਸਤਿਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣਾ, ਸੀਸ ਨਿਵਾਉਣਾ ਕੀ ਹੈ, ਔਰ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਅਸੀਂ ਕਿਵੇਂ ਮੱਥਾ ਟੇਕਣਾ ਹੈ ਤੇ ਇਹ ਮਰਿਆਦਾ ਕੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸੇ ਦੂਸਰੇ ਧਰਮ ਵਾਲੇ ਨੇ ਪੁੱਛਿਆ ਸੀ ਕਿ ਮਹਾਰਾਜ, ਸਿੱਖ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਨੇ, ਮੱਥਾ ਕਿਉਂ ਟੇਕਦੇ ਨੇ? ਮਹਾਰਾਜ ਜੀ ਨੇ ਦੱਸਿਆ ਸੀ ਕਿ ਮੱਥਾ ਟੇਕਣ ਨਾਲ ਸਾਡੇ ਮੱਥੇ ਦੇ ਲੇਖ ਬਦਲਦੇ ਨੇ, ਜੋ ਕਰਮਾਂ ਦੇ ਵਿੱਚ ਨਹੀਂ ਹੁੰਦਾ ਉਹ ਵੀ ਸਾਨੂੰ ਮਿਲਦਾ ਹੈ। ਫਿਰ ਭਾਈ ਗੁਰਦਾਸ ਸਾਹਿਬ ਜੀ ਆਖਦੇ ਨੇ, ਸਤਿਗੁਰ ਸਰਨੀ ਜਾਏ ਸੀਸ ਨਿਵਾਇਆ, ਗੁਰ ਚਰਨੀ ਚਿੱਤ ਲਾਏ, ਮੱਥਾ ਲਾਇਆ। ਕਿ ਅਸੀਂ ਜਦੋਂ ਗੁਰੂ ਕੀ ਹਜ਼ੂਰੀ ਵਿੱਚ ਆਉਂਦੇ, ਪਹਿਲੀ ਤਾਂ ਗੱਲ ਇਹ ਹਮੇਸ਼ਾ ਮਨ ਦੇ ਵਿੱਚ ਇਹ ਫੁਰਨਾ ਬਣਾ ਕੇ ਆਓ, ਇਹਨੂੰ ਵਿਸ਼ਵਾਸ ਕਰਕੇ ਆਓ ਕਿ ਜਿਹਦੇ ਸਨਮੁਖ ਖਲੋਤੇ ਆ ਇਹ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਫਿਰ ਇਹ ਨਹੀਂ ਦੇਖਣਾ ਕਿ ਤਾਬਿਆ ਕੌਣ ਬੈਠਾ ਹੈ, ਪਾਸੇ ਕੌਣ ਬੈਠਾ ਹੈ। ਸਾਡਾ ਧਿਆਨ ਪੂਰੇ ਦਾ ਪੂਰਾ ਕੇਂਦਰਿਤ ਉਸ ਪ੍ਰਕਾਸ਼ਮਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵਿੱਚ ਹੋਣਾ ਚਾਹੀਦਾ ਹੈ। ਫਿਰ ਸਤਿਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਦਿਆਂ ਸਾਡਾ ਪੂਰਾ ਮੱਥਾ, ਨੱਕ ਮੱਥਾ ਜਿਹੜਾ ਹੈ ਇਹ ਜ਼ਮੀਨ ਤੇ ਲੱਗਣਾ ਚਾਹੀਦਾ ਹੈ। ਹੱਥ ਹਮੇਸ਼ਾ ਤਲੀਆਂ ਥੱਲੇ ਨੂੰ ਕਰਕੇ ਲਾਉਣੇ ਚਾਹੀਦੇ, ਨਾ ਕਿ ਖੜ੍ਹੇ ਕਰਨੇ ਨੇ, ਨਾ ਹੀ ਪੁੱਠੇ ਕਰਨੇ ਨੇ। ਸੋ ਆਪੋ ਆਪਣੇ ਧਰਮਾਂ ਦੇ ਅਨੁਸਾਰ ਇਹ ਰੀਤੀ ਰਿਵਾਜ ਨੇ ਕਿ ਹੱਥ ਪੁੱਠੇ ਕਰਕੇ ਜਿਵੇਂ ਇਸਲਾਮ ਵਾਲੇ ਮੱਥਾ ਟੇਕਦੇ ਨੇ, ਪਰ ਸਾਨੂੰ ਹਦਾਇਤ ਹੈ ਕਿ ਅਸੀਂ ਤਲੀਆਂ ਅਰਕਾਂ ਲਾ ਕਰਕੇ ਸਾਡੇ ਗੋਡੇ, ਸਾਡੇ ਪੈਰ ਲੱਗੇ ਹੋਵਣ। ਸੋ ਇਸ ਤਰੀਕੇ ਨਾਲ, ਹਾਲਾਂਕਿ ਗੁਰਬਾਣੀ ਦੇ ਵਿੱਚ ਡੰਡੌਤ ਦਾ ਕਨਸੈਪਟ ਵੀ ਹੈ, ਡੰਡੌਤ ਕਰਨ ਦਾ, ਪਰ ਜ਼ਿਆਦਾਤਰ ਜਦੋਂ ਅਸੀਂ ਮੱਥਾ ਟੇਕਦੇ ਹਾਂ ਤੇ ਸਾਡਾ ਮੱਥਾ, ਸਾਡੇ ਹੱਥ ਤਲੀਆਂ ਥੱਲੇ ਲੱਗੇ ਹੋਣ ਤੇ ਅਸੀਂ ਇਸ ਤਰੀਕੇ ਨਾਲ ਸਤਿਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਜਾਈਏ। ਭਾਈ ਗੁਰਦਾਸ ਸਾਹਿਬ ਜੀ ਜਿਵੇਂ ਆਖਦੇ ਕਿ ਸਤਿਗੁਰ ਸਰਨੀ ਜਾਏ, ਸੀਸ ਨਿਵਾਇਆ, ਗੁਰ ਚਰਨੀ ਚਿਤ ਲਾਏ, ਮੱਥਾ ਲਾਇਆ। ਔਰ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਮੱਥਾ ਟੇਕਣ ਲੱਗਿਆਂ ਹੱਥ ਖੜ੍ਹੇ ਕਰ ਲੈਂਦੇ ਨੇ, ਅੰਗੂਠੇ ਲਾ ਕੇ ਟੇਕਦੇ ਨੇ ਜਾਂ ਉਸ ਤਰ੍ਹਾਂ ਹੀ ਹੱਥ ਲਾ ਕੇ ਮੱਥੇ ਨੂੰ ਲਾ ਕੇ ਟੇਕ ਲੈਂਦੇ ਨੇ, ਉਹਨਾਂ ਨੂੰ ਪਤਾ ਹੋਵੇ ਕਿ ਇਹ ਮੱਥਾ ਟੇਕਣ ਦੇ ਨਾਲ ਸਾਡੇ ਤੇ ਕਿਹੜੀਆਂ-ਕਿਹੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।